ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਰਵਿੰਦਰ ਸਿੰਘ ਮਨੈਲਾ ਦੇ ਵੱਲੋਂ ਆਪਣੇ ਪਿਤਾ ਸਵਰਗਵਾਸੀ ਕੈਪਟਨ ਅੰਗਦ ਸਿੰਘ ਰਾਣਾ ਅਤੇ ਸਾਗਰ ਖਮਾਣੋਂ ਦੀ ਯਾਦ ਦੇ ਵਿੱਚ 24ਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਪੀਜੀਆਈ ਚੰਡੀਗੜ੍ਹ ਤੋਂ ਪਹੁੰਚੀ ਮਾਹਰ ਡਾਕਟਰਾਂ ਦੀ ਟੀਮ ਦੇ ਵੱਲੋਂ ਖੂਨ ਇਕੱਤਰ ਕੀਤਾ ਗਿਆ। ਦੱਸ ਦਈਏ ਕਿ ਖੂਨਦਾਨ ਕਰਨ ਵਾਲੇ ਵਿਅਕਤੀਆਂ ਨੂੰ ਰਵਿੰਦਰ ਸਿੰਘ ਮਨੈਲਾ ਦੇ ਵੱਲੋਂ ਦੇਸੀ ਘਿਓ ਦੇ ਡੱਬੇ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਦੇ ਖਾਣ ਪੀਣ ਦੇ ਲਈ ਪਨੀਰ ਅਤੇ ਦੁੱਧ ਦਾ ਖਾਸ ਪ੍ਰਬੰਧ ਕੀਤਾ ਗਿਆ। ਇਸ ਮੌਕੇ ਲੋਕ ਗਾਇਕ ਸਨੀ ਰਾਏਪੁਰ ਵਾਲੇ ਤੋਂ ਇਲਾਵਾ ਪੁਲਿਸ ਮੁਲਾਜ਼ਮਾਂ ਨੇ ਵੀ ਖੂਨਦਾਨ ਕੀਤਾ। ਇਸ ਮੌਕੇ ਗੁਰਮਿੰਦਰ ਸਿੰਘ ਗਰੇਵਾਲ, ਗੁਰਿੰਦਰ ਸਿੰਘ ਸੋਨੀ, ਪ੍ਰੀਤਮ ਸਿੰਘ ਬਾਜਵਾ, ਸਰਪੰਚ ਪੂਸਨ ਕੁਮਾਰ ਸੰਘੋਲ, ਪੰਚ ਕਰਨਵੀਰ ਸਿੰਘ ਕਾਲਾ, ਪਾਲ ਸਿੰਘ, ਮਸਤਾਨ ਸਿੰਘ ਆਦਿ ਹਾਜ਼ਰ ਸਨ। ਦੱਸ ਦਈਏ ਕਿ ਰਵਿੰਦਰ ਸਿੰਘ ਮਨੈਲਾ ਦੇ ਵੱਲੋਂ ਹਰ ਸਾਲ ਆਪਣੇ ਪਿਤਾ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਉਹਨਾਂ ਬੋਲਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਜੋ ਕਿਸੇ ਲੋੜਵੰਦ ਦੀ ਜਾਨ ਬਚ ਸਕੇ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਹਰ ਸਾਲ ਆਪਣੇ ਪਿਤਾ ਜੀ ਦੀ ਯਾਦ ਵਿੱਚ ਇੱਕ ਖੂਨਦਾਨ ਕੈਂਪ ਲਾਉਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੇਰਾ 24ਵੀਂ ਕੈਂਪ ਹੈ ਖੂਨਦਾਨ ਦਾ।
ਜੀ।
ਇਹ ਸਾਡੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਤਾ 2000 ਚ।
ਜੀ।
31 ਅੱਜ ਦੇ ਦਿਨ ਅੱਜ ਡੈਥ ਹੋ ਗਈ ਉਹਨਾਂ ਦੀ। ਉਹ ਸਾਨੂੰ ਉਸ ਟਾਈਮ ਖੂਨ ਦੀ ਲੋੜ ਪਈ ਤੇ ਸਾਨੂੰ ਖੂਨ ਮੌਕੇ ਤੇ ਮਿਲਿਆ ਨਹੀਂ ਹੈ। ਤੇ ਮੇਰੇ ਫਾਦਰ ਮਿਲਟਰੀ ਦੇ ਵਿੱਚ, ਇਹਨਾਂ ਨੇ ਦੋ ਜੰਗਾਂ ਵੀ ਲੜੀਆਂ। ਤੇ ਜਾਤੇ ਬਾਅਦ ਮੇਰਾ ਫਿਰ ਮਨ ਬਣ ਗਿਆ ਬਈ ਯਾਰ ਆਪਾਂ ਚਲੋ ਕੁਛ ਨਾ ਕੁਛ ਸਮਾਜ ਲਈ ਕਰੀਏ, ਯੋਗਦਾਨ ਪਾਈਏ, ਕਿਉਂਕਿ ਖੂਨ ਇੱਕ ਉਹ ਚੀਜ਼ ਹੈ ਕਿ ਜਿਹੜੀ ਦੁਨੀਆ ਦੇ ਵਿੱਚ ਕਿਸੇ ਸਾਇੰਟਿਸਟ ਤੋਂ ਹਾਲੇ ਬਣੀ ਨਹੀਂ ਹੈ। ਬਾਕੀ ਜਿੰਨੇ ਸਰੀਰ ਦੇ ਅੰਗ ਹੈ, ਉਹ ਸਾਰੀ ਸਾਡੀ ਜਿਹੜੀ ਸਾਇੰਸ ਹੈ ਤਰੱਕੀ ਕਰ ਚੁੱਕੀ ਹੈ। ਅੱਖਾਂ ਵੀ, ਗੋਡੇ ਵੀ, ਚੂਲੇ ਵੀ, ਗੁਰਦੇ ਵੀ, ਪਿੱਤੇ ਵੀ ਬਣਦੇ ਆ। ਇਸ ਕਰਕੇ ਜਦ ਤੋਂ ਮੈਂ ਸੋਚ ਲਿਆ ਕਿ ਵੀ ਖੂਨਦਾਨ ਕੈਂਪ ਲਾਈਏ ਤਾਂ ਕਿ ਜਿਹੜੀਆਂ ਬਹੁਤ ਗਰੀਬ ਲੋਕ ਆ, ਹਸਪਤਾਲਾਂ ਵਿੱਚ ਆਪਾਂ ਜਾ ਕੇ ਦੇਖਦੇ ਆ, ਬਹੁਤ ਲੋਕ ਖੂਨ ਪਿੱਛੇ ਹੀ ਰਹਿ ਜਾਂਦੇ ਆ, ਖੂਨ ਪਿੱਛੇ ਦਮ ਤੋੜ ਜਾਂਦੇ ਆ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਖਮਾਣੋਂ ਤੋਂ ਸਾਡੇ ਰਾਜਪਾਲ ਜੀ ਆਪਣੀ ਟੀਮ ਨਾਲ ਪਹੁੰਚੇ ਆ। ਇਹਨਾਂ ਦਾ ਵੀ ਇੱਕ ਮੇਰੇ ਕੋਲ ਲਫ਼ਜ਼ ਨਹੀਂ ਕਿ ਜਿਹੜੇ ਲੋਕ ਇੱਕ ਤਾਂ ਸੜਕ ਸੁਰੱਖਿਆ ਫੌਜ ਦੇ ਵਿੱਚ ਲੋਕਾਂ ਦੀ ਰਾਖੀ ਕਰਦੇ ਆ, 24 ਘੰਟੇ ਡਿਊਟੀ ਦੇ ਨਾਲ ਨਾਲ ਇਹਨਾਂ ਨੇ ਵੀ ਉੱਦਮ ਕਰਿਆ ਕਿ ਇਹਨਾਂ ਨੇ ਖੂਨਦਾਨ ਨੂੰ ਇੱਕ ਆਪਣਾ ਉੱਤਮ ਦਾਨ ਸਮਝਿਆ। ਇਹ ਵੀ ਅੱਜ ਖੂਨਦਾਨ ਲਈ ਪਹੁੰਚੇ ਆ। ਸਾਡੇ ਕੋਲ ਲਫ਼ਜ਼ ਨਹੀਂ ਕਿ ਅਸੀਂ ਕਿਹਨਾਂ ਲਫ਼ਜ਼ਾਂ ਨਾਲ ਇਹਨਾਂ ਦਾ ਸਨਮਾਨ ਕਰੀਏ, ਧੰਨਵਾਦ ਕਰੀਏ। ਤੇ ਮੇਰਾ ਇੱਕ ਸੁਨੇਹਾ ਹੈ ਸਾਡੇ ਚਾਹੇ ਭਾਈ ਮੁਲਾਜ਼ਮ ਤਬਕਾ ਕੋਈ ਵੀ ਕਿਸੇ ਵੀ ਖੇਤਰ ਦਾ ਹੋ, ਚਾਹੇ ਟੀਚਰ ਹੈ, ਚਾਹੇ ਪੁਲਿਸ ਮੁਲਾਜ਼ਮ ਹੈ, ਚਾਹੇ ਪਟਵਾਰੀ ਹੈ, ਚਾਹੇ ਕਾਨੂੰਗੋ ਹੈ, ਚਾਹੇ ਪਿੰਡਾਂ ਦੇ ਕਲੱਬ ਹੈ, ਚਾਹੇ ਸਪੋਰਟਸ ਕਲੱਬ ਹੈ, ਉਹ ਇੱਕ ਇੱਦਾਂ ਦੇ ਹਰ ਪਿੰਡ ਦੇ ਵਿੱਚ ਕੈਂਪ ਲਾਉਣ। ਕਿਉਂਕਿ ਮੈਂ ਸਰਪੰਚਾਂ ਨੂੰ ਵੀ ਕਹਿਣਾ ਹੁੰਦਾ, ਹਰ ਪੰਚ ਅੱਗੇ 5 ਸਾਲ ਤੁਹਾਨੂੰ ਮੌਕਾ ਮਿਲਦਾ, ਚਲੋ ਮੈਨੂੰ ਤਾਂ 25 ਸਾਲ ਮੌਕਾ ਮਿਲਿਆ ਵੀ ਖੂਨਦਾਨ ਆਪਾਂ ਲੋਕਾਂ ਦਾ ਇਕੱਠਾ ਕਰੀਏ, ਤਿਲ ਤਿਲ ਕਰਕੇ ਸਮੁੰਦਰ ਭਰ ਜਾਂਦਾ ਹੈ। ਜਾਣੀ ਕਿ ਮੈਨੂੰ ਖੂਨ ਦੇਣ ਦੇ ਨਾਲ ਬੜੀ ਸੰਤੁਸ਼ਟੀ ਮਿਲਦੀ ਹੈ। ਜਾਣੀ ਕਿ ਇਹ ਕੈਂਪ ਅਸੀਂ ਕਿਸੇ ਡੋਨੇਸ਼ਨ ਨਹੀਂ ਲੈਂਦੇ। ਸਾਨੂੰ ਬਹੁਤ ਵੀਰ ਕਹਿੰਦੇ ਵੀ ਸਾਡਾ 2000, 1100 ਕੋਈ ਸਮਾਨ ਭੇਜਦੇ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਕੋਲ ਦਰਸ਼ਨ ਦੇ ਦਿਓ ਆ ਕੇ। ਅਗਰ ਖੂਨਦਾਨ ਤੁਸੀਂ ਕਰ ਸਕਦੇ ਹੋ ਜਾਂ ਤੁਸੀਂ ਕੋਈ ਖੂਨਦਾਨੀ ਲਿਆ ਸਕਦੇ ਹੋ, ਇੰਨੀ ਸਾਡੀ ਹੈਲਪ ਕਰ ਦਿਓ ਵੀ ਬਾਕੀ ਸਾਡਾ ਤੁਹਾਡੇ ਪਿੱਛੇ ਤੁਹਾਡਾ ਆਸ਼ੀਰਵਾਦ ਹੈ, ਸਾਡੇ ਲਈ ਇਹ ਬਹੁਤ ਬੜੀ ਮਾਣ ਦੀ ਗੱਲ ਹੈ।
ਸਰਪੰਚ ਸਾਹਿਬ, ਪਿੰਡ ਮਨੈਲਾ ਦੇ ਵਿੱਚ ਖੂਨਦਾਨ ਕੈਂਪ ਲੱਗਿਆ ਤੇ ਤੁਸੀਂ ਸ਼ਮੂਲੀਅਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਪਹਿਲਾਂ ਰਵਿੰਦਰ ਸਿੰਘ ਰਾਣਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਆਪਣੇ ਫਾਦਰ ਸਾਹਿਬ ਕੈਪਟਨ ਅੰਗਦ ਸਿੰਘ ਜੀ ਦੀ ਯਾਦ ਵਿੱਚ ਇਹ 24ਵਾਂ ਖੂਨਦਾਨ ਕੈਂਪ ਲਾਇਆ ਜੀ, ਜੋ ਮਨੁੱਖਤਾ ਦੀ ਸੇਵਾ ਲਈ ਸਭ ਤੋਂ ਵੱਡਾ ਉਪਰਾਲਾ ਹੈ ਜੀ। ਸਾਨੂੰ ਸਭ ਨੂੰ ਇਹੋ ਜਿਹੇ ਕੈਂਪ ਪਿੰਡ-ਪਿੰਡ ਲੈਵਲ ਤੇ ਜ਼ਰੂਰ ਕਰਨੇ ਚਾਹੀਦੇ ਆ ਜੀ। ਅਸੀਂ ਅਸ਼ੋਕ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਇੱਕ ਖੂਨਦਾਨ ਕੈਂਪ ਵਿੱਚ ਆਪਣੇ ਇਲਾਕੇ ਵਿੱਚ ਸਭ ਤੋਂ ਅੱਗੇ ਹੁੰਦੇ ਨੇ ਤੇ ਇਹ ਕਰਵਾਉਂਦੇ ਨੇ ਖੂਨਦਾਨ ਕੈਂਪ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਨੂੰ ਸਭ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ।
ਹਾਂਜੀ ਮੈਡਮ ਜੀ, ਅੱਜ ਪਿੰਡ ਮਨੈਲਾ ਦੇ ਵਿੱਚ ਖੂਨਦਾਨ ਕੈਂਪ ਲੱਗਿਆ ਤੇ ਤੁਸੀਂ ਖੂਨਦਾਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਆ ਤੇ ਮੈਂ ਫਸਟ ਟਾਈਮ ਖੂਨਦਾਨ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਤੇ ਅੱਗੇ ਤੋਂ ਅਸੀਂ ਐਪਰੀਸ਼ੀਏਟ ਕਰਾਂਗੇ, ਸਾਡੇ ਹੋਰ ਵੀ ਮੁਲਾਜ਼ਮ ਆ ਕੇ ਖੂਨਦਾਨ ਕਰਨ ਤੇ ਧੰਨਵਾਦ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਜਿਨ੍ਹਾਂ ਨੇ ਇਹ ਸਭ ਤੋਂ ਵਧੀਆ ਮੁਹਿੰਮ ਚਲਾਈ ਹੋਈ ਆ ਤੇ ਅੱਗੇ ਵੀ ਸਾਡੇ ਮੁਲਾਜ਼ਮ ਇਹਨਾਂ ਦੇ ਸਹਿਕਾਰੀ ਹੋਣਗੇ, ਅੱਗੇ ਤੋਂ ਸਾਨੂੰ ਦੱਸਿਆ ਜਾਵੇ, ਸਾਡੇ ਨਾਲ ਦੇ ਹੋਰ ਵੀ ਆ ਕੇ ਕਰਵਾ ਕੇ ਜਾਣਗੇ। ਧੰਨਵਾਦ ਸਰ।
ਮੈਡਮ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਦੱਸਣਾ ਚਾਹੁੰਦੀ ਆ ਕਿ ਵੀ ਅੱਗੇ ਸਭ ਤੋਂ ਜ਼ਿਆਦਾ ਇਹ ਖੂਨਦਾਨ ਕੈਂਪ ਵਿੱਚ ਆਉਣ ਤੇ ਨਸ਼ੇ ਤੋਂ ਪਰਹੇਜ਼ ਕਰਨ, ਠੀਕ ਆ ਨਾ, ਤੇ ਤਾਂ ਜੋ ਅੱਗੇ ਤੋਂ ਅੱਗੇ ਪੀੜ੍ਹੀ ਵਧੀਆ ਰਹੇ।